As we all know ਕਿ ਹੁਣ ਨਿਊ ਇਅਰ ਦਾ ਫੈਸਟੀਵਲ ਜਿਹੜਾ ਹੈਗਾ, ਇੱਕ ਫੈਸਟਿਵ ਓਕੇਜ਼ਨ ਮੰਨਿਆ ਜਾਂਦਾ ਹੈ, ਉਹ ਨੇੜੇ ਹੈ ਤੇ ਅਸੀਂ ਸਾਰੇ 2025 ਦੇ ਖਤਮ ਹੋਣ ਤੇ ਤੇ ਤੁਹਾਨੂੰ ਨਿਊ ਇਅਰ ਦੀ ਸਟਾਰਟਿੰਗ ਤੇ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਉਹਦੇ ਨਾਲ ਕੋਈ ਇੱਕ ਇਨਸਟਰਕਸ਼ਨਸ ਵੀ ਪਾਸ ਔਨ ਕੁਝ ਕਰਨਾ ਚਾਹੁੰਦੇ ਹਾਂ। ਕੱਲ 31st of December ਦੇ ਵਿੱਚ ਰਣਜੀਤ ਐਵਨਿਊ ਦੇ ਵਿੱਚ ਅਸੀਂ ਖੁੱਲ੍ਹ ਕੇ ਅੱਛੀ ਤਰ੍ਹਾਂ ਨਿਊ ਇਅਰ ਸੈਲੀਬ੍ਰੇਟ ਕਰੀਏ, ਇੱਕ ਸਿਵਲਾਈਜ਼ਡ ਤਰੀਕੇ ਨਾਲ ਨਿਊ ਇਅਰ ਸੈਲੀਬ੍ਰੇਟ ਕਰੀਏ। ਉਹਦੇ ਲਈ ਕੁਝ ਸਟੈਪਸ ਐਂਡ ਗਾਈਡਲਾਈਨਸ ਜਿਹੜੀਆਂ ਹੈਗੀਆਂ, ਉਹ ਪੁਲਿਸ ਸਟੇਸ਼ਨ ਰਣਜੀਤ ਐਵਨਿਊ ਵੱਲੋਂ ਅਸੀਂ ਜਿਹੜੀ ਪਲੈਨਿੰਗ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਤਾਂ ਕਿ ਤੁਹਾਡੇ ਲਈ ਵੀ ਕਨਵੀਨੀਅੰਟ ਰਹੇ ਤੇ ਇੱਕ ਸਮੂਥ ਐਂਡ ਈਜ਼ੀ ਫਲੋ ਦੇ ਨਾਲ ਅਸੀਂ ਨਿਊ ਇਅਰ ਨੂੰ ਇੱਕ ਅੱਛੇ ਤੇ ਸੁਚੱਜੇ ਢੰਗ ਨਾਲ ਮਨਾ ਸਕੀਏ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਰਣਜੀਤ ਐਵਨਿਊ ਟੀ ਪੁਆਇੰਟ ਤੋਂ ਜਦੋਂ ਤੁਸੀਂ ਐਂਟਰ ਕਰੋਗੇ ਤਾਂ ਵਿੱਚ ਵਾਲੇ ਜਿੰਨੇ ਵੀ ਆਪਣੇ ਡਿਵਾਈਡਰ ਹੈ, ਉਹ ਕਲੋਜ਼ ਰੱਖੇ ਜਾਣਗੇ ਜਨਰਲੀ, ਤਾਂ ਜੋ ਜਿਹੜਾ ਵਨ ਵੇ ਟ੍ਰੈਫਿਕ ਨੂੰ ਅਸੀਂ ਇੱਕ ਐਫੀਸ਼ੀਐਂਟ ਸਮੂਥ ਵੇ ਦਾ ਫਲੋ ਜਿਹੜਾ ਉਹਨੂੰ ਬਣਾ ਕੇ ਰੱਖੀਏ ਕਾਰਸ ਦਾ। ਤੇ ਇਹ ਡਿਵਾਈਡਰਸ ਦੇ ਉੱਤੇ ਨਾਕੇ ਵੀ ਲਗਾਏ ਜਾਣਗੇ ਸੋ that ਇੱਕ ਐਫੀਸ਼ੀਐਂਟ ਫਲੋ ਨੂੰ ਅਸੀਂ ਮੇਨਟੇਨ ਰੱਖੀਏ ਤੇ ਜੇ ਕਦੀ ਨੀਡ ਅਰਾਈਜ਼ ਹੁੰਦੀ ਹੈ ਤਾਂ ਉਹਨਾਂ ਨੂੰ ਖੋਲ੍ਹ ਕੇ ਅਸੀਂ ਜਿਹੜੇ ਵੀ ਗੱਡੀਆਂ ਦਾ ਜਿਹੜਾ ਕੰਜੈਸ਼ਨ ਹੈ ਉਹਨੂੰ ਕਢਾਇਆ ਜਾ ਸਕੇ। ਮੈਂ ਤੁਹਾਨੂੰ ਇਹ ਵੀ ਐਡਵਾਈਜ਼ਰੀ ਦੇਣਾ ਚਾਹਾਂਗਾ ਕਿ ਇਹ ਟੀ ਪੁਆਇੰਟ ਤੋਂ ਲੈ ਕੇ ਸੀ ਬਲਾਕ ਦੀ ਜਿਹੜਾ ਮੋੜ ਹੈ ਪੁਲਿਸ ਸਟੇਸ਼ਨ ਤੋਂ ਅੱਗੇ ਜਾ ਕੇ ਉੱਥੇ ਤੱਕ ਇਹ ਜਿਹੜੇ ਡਿਵਾਈਡਰਸ ਹੈ, that will be closing the road ਜਿਹੜੇ ਵਿੱਚੋਂ ਡਿਵਾਈਡਰਾਂ ਤੋਂ। ਤੇ ਸਾਰਿਆਂ ਨੂੰ ਇਹ ਹਿਦਾਇਤ ਦਿੱਤੀ ਜਾਂਦੀ ਹੈ ਕਿ ਇੱਕ ਪੀਸਫੁਲੀ ਹੁੱਲੜਬਾਜ਼ੀ ਤੋਂ ਬਿਨਾਂ ਆਪਾਂ ਇਸ ਓਕੇਜ਼ਨ ਨੂੰ ਸੈਲੀਬ੍ਰੇਟ ਕਰੀਏ। ਤੇ ਜਿਨ੍ਹਾਂ ਨੇ ਵੀ ਆਉਣਾ ਹੋਏ ਆਪਣੀ ਫੈਮਿਲੀ ਦੇ ਨਾਲ, ਉਹਨਾਂ ਨੂੰ ਇਹ ਐਡਵਾਈਜ਼ਰੀ ਹੈ ਕਿ ਉਹ ਜਾਂ ਤਾਂ ਕਚਹਿਰੀ ਰੋਡ ਤੋਂ ਆਉਣ ਜਾਂ ਫਿਰ ਉਹ ਗ੍ਰੀਨ ਐਵਨਿਊ ਵੱਲ ਦੀ ਐਂਟਰੈਂਸ ਕਰਨ। ਤੇ ਜੇ ਗੱਡੀਆਂ ਪਾਰਕ ਕਰਨੀਆਂ, ਉਹ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਨ ਕਿ ਉਹ ਪਿਜ਼ੇਰੀਆ ਮਾਰਕੀਟ ਦੀ ਬੈਕ ਸਾਈਡ, ਜੋ ਕਿ ਪਾਈਟੈਕਸ ਗਰਾਊਂਡ ਹੈ, ਜਾਂ ਦੁਸ਼ਹਿਰਾ ਗਰਾਊਂਡ ਦੇ ਸਾਹਮਣੇ, ਉੱਥੇ ਗੱਡੀਆਂ ਲਗਾ ਕੇ ਪੈਦਲ ਆਉਣ ਦਾ ਜ਼ਿਆਦਾ ਪ੍ਰਯਾਸ ਕਰਨ, ਤਾਂ ਜੋ ਇੱਕ ਅੱਛੀ ਤਰ੍ਹਾਂ ਤੇ ਸਮੂਥਲੀ ਅਸੀਂ ਸੈਲੀਬ੍ਰੇਟ ਕਰੀਏ ਵਿਦਆਊਟ ਐਨੀ ਨੈਗੇਟਿਵ ਆਲਟਰਕੇਸ਼ਨ ਜਾਂ ਕਿਸੇ ਵੀ ਤਰ੍ਹਾਂ ਦਾ ਅਨਫੋਰਸੀਨ ਇਵੈਂਟ ਨਾ ਹੋਵੇ ਤੇ ਇੱਕ ਸਮੂਥਲੀ ਸਾਰਾ ਕੁਝ ਅਸੀਂ ਆਰਗੇਨਾਈਜ਼ ਕਰ ਪਾਈਏ। Thank you everyone and wish you all a great year ahead. Thank you.